5 ਮਿੰਟ ਦਾ ਲਾਹਾ ਆਪਾਂ ਵੱਧ ਲੈਣਾ ਭਾਈ। ਕੁਝ ਸਮਾਂ ਪਹਿਲਾਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਸ਼ਹਾਦਤ ਨੂੰ ਪ੍ਰਣਾਮ ਕਰਦੇ ਆਂ, ਕੋਟ ਕੋਟ ਚੰਦ ਸਤਰਾਂ ਲਿਖੀਆਂ ਸਨ। ਰਾਣੀ ਦਿੱਲੀ ਦੀ ਸੂਰਮਾ ਭਿੰਡਰਾਂ ਦਾ ਜਦੋਂ ਗਰਜਦਾ ਦਿੱਲੀ ਹਿਲਾਈ ਜਾਂਦਾ। ਰਾਣੀ ਦਿੱਲੀ ਦੀ ਸੂਰਮਾ ਭਿੰਡਰਾਂ ਦਾ ਜਦੋਂ ਗਰਜਦਾ ਦਿੱਲੀ ਹਿਲਾਈ ਜਾਂਦਾ, ਬੋਲ ਉਸ ਦੇ ਮੱਚਦੀ ਲਾਟ ਵਰਗੇ ਤੇ ਲਾਂਬੂ ਦਿੱਲੀ ਦਰਬਾਰ ਨੂੰ ਲਾਈ ਜਾਂਦਾ। ਰਾਣੀ ਦਿੱਲੀ ਦੀ ਸੂਰਮਾ ਭਿੰਡਰਾਂ ਦਾ ਜਦੋਂ ਗਰਜਦਾ ਦਿੱਲੀ ਹਿਲਾਈ ਜਾਂਦਾ, ਬੋਲ ਉਸ ਦੇ ਮੱਚਦੀ ਲਾਟ ਵਰਗੇ ਤੇ ਲਾਂਬੂ ਦਿੱਲੀ ਦਰਬਾਰ ਨੂੰ ਲਾਈ ਜਾਂਦਾ। ਕਹਿੰਦਾ ਰਹਿਣਾ ਨਹੀਂ ਸ਼ਹਿਰੀ ਬਣ ਦੋ ਨੰਬਰੀ, ਜੇਕਰ ਰਹੇ ਤਾਂ ਰਹਾਂਗੇ ਆਨ ਦੇ ਨਾਲ, ਨਹੀਂ ਤਾਂ ਜੂਝਾਂਗੇ ਆਖਰੀ ਦਮ ਤੀਕਰ, ਜੇਕਰ ਮਰੇ ਤਾਂ ਮਰਾਂਗੇ ਸ਼ਾਨ ਦੇ ਨਾਲ। ਕਹਿੰਦਾ ਰਹਿਣਾ ਨਹੀਂ ਸ਼ਹਿਰੀ ਬਣ ਦੋ ਨੰਬਰੀ, ਜੇਕਰ ਰਹੇ ਤਾਂ ਰਹਾਂਗੇ ਆਨ ਦੇ ਨਾਲ, ਨਹੀਂ ਤਾਂ ਜੂਝਾਂਗੇ ਆਖਰੀ ਦਮ ਤੀਕਰ, ਜੇਕਰ ਮਰੇ ਤਾਂ ਮਰਾਂਗੇ ਸ਼ਾਨ ਦੇ ਨਾਲ। ਹੋਇਆ ਹੱਲਾ ਤਾਂ ਕਰੇਂਗਾ ਕੀ ਬਾਬਾ, ਉਹਨੂੰ ਪੁੱਛਦੇ ਆਣ ਅਖਬਾਰ ਵਾਲੇ। ਹੋਇਆ ਹੱਲਾ ਤਾਂ ਕਰੇਂਗਾ ਕੀ ਬਾਬਾ, ਉਹਨੂੰ ਪੁੱਛਦੇ ਆਣ ਅਖਬਾਰ ਵਾਲੇ। ਪਹਿਲੇ ਪੋਰ ਵਿੱਚ ਲੱਖ ਦੀ ਲਾਊਂ ਢੇਰੀ, ਕਹਿੰਦਾ ਵੇਖਿਓ ਆਣ ਸੰਸਾਰ ਵਾਲੇ। ਪਹਿਲੇ ਪੋਰ ਵਿੱਚ ਲੱਖ ਦੀ ਲਾਊਂ ਢੇਰੀ, ਕਹਿੰਦਾ ਵੇਖਿਓ ਆਣ ਸੰਸਾਰ ਵਾਲੇ। ਬੈਠੇ ਪਾਪ ਦੀ ਬੇੜੀ ਜੇ ਚੜ੍ਹ ਇੰਦਰਾ, ਯਾਦ ਰੱਖਿਓ ਚਣੇ ਚਬਾ ਦਿਆਂਗਾ। ਰੂਸ ਰਾਸ ਤੋਂ ਭਾਲਦੀ ਫਿਰੂ ਮਦਦਾਂ ਤੇ ਭਾਜੜ ਇਹਦੇ ਜਰਨੈਲਾਂ ਨੂੰ ਪਾ ਦਿਆਂਗਾ। ਬੈਠੇ ਪਾਪ ਦੀ ਬੇੜੀ ਜੇ ਚੜ੍ਹ ਇੰਦਰਾ, ਯਾਦ ਰੱਖਿਓ ਚਣੇ ਚਬਾ ਦਿਆਂਗਾ। ਔਰ ਰੂਸ ਰਾਸ ਤੋਂ ਭਾਲਦੀ ਫਿਰੂ ਮਦਦਾਂ ਤੇ ਭਾਜੜ ਇਹਦੇ ਜਰਨੈਲਾਂ ਨੂੰ ਪਾ ਦਿਆਂਗਾ। ਔਰ ਆਖਰੀ ਬੰਦ, ਕਹਿੰਦਾ ਉਦੋਂ ਅੜਾ ਅਡਵਾਨੀ ਨਾਲ ਰੜਕਦਾ ਸੀ ਤੇ ਅੱਜ ਬਾਦਲ ਨੂੰ ਜੱਫੀਆਂ ਪਾਈ ਜਾਂਦਾ। ਉਦੋਂ ਅੜਾ ਅਡਵਾਨੀ ਨਾਲ ਰੜਕਦਾ ਸੀ, ਅੱਜ ਬਾਦਲ ਨੂੰ ਜੱਫੀਆਂ ਪਾਈ ਜਾਂਦਾ। ਨਿੱਕਰ ਧਾਰੀਆਂ ਕੌਮ ਦੀ ਮੱਤ ਮਾਰੀ ਤੇ ਹਰ ਕੋਈ ਗੀਤ ਗਦਾਰਾਂ ਦੇ ਗਾਈ ਜਾਂਦਾ। ਉਦੋਂ ਅੜਾ ਅਡਵਾਨੀ ਨਾਲ ਰੜਕਦਾ ਸੀ, ਅੱਜ ਬਾਦਲ ਨੂੰ ਜੱਫੀਆਂ ਪਾਈ ਜਾਂਦਾ। ਨਿੱਕਰ ਧਾਰੀਆਂ ਕੌਮ ਦੀ ਮੱਤ ਮਾਰੀ ਤੇ ਹਰ ਕੋਈ ਗੀਤ ਗਦਾਰਾਂ ਦੇ ਗਾਈ ਜਾਂਦਾ। ਦਿੱਤੇ ਨਸ਼ਿਆਂ ਦੇ ਰੋਹੜ ਵਿੱਚ ਰੋਹੜ ਸਿੱਖੀ, ਖਤਰਾ ਪੰਥ ਨੂੰ ਉਂਜ ਪੁਕਾਰਦਾ ਜੇ। ਦਿੱਤੇ ਨਸ਼ਿਆਂ ਦੇ ਰੋਹੜ ਵਿੱਚ ਰੋਹੜ ਸਿੱਖੀ, ਖਤਰਾ ਪੰਥ ਨੂੰ ਉਂਜ ਪੁਕਾਰਦਾ ਜੇ। ਉਲਟੀ ਵਾੜ ਹੀ ਖੇਤ ਨੂੰ ਖਾਈ ਜਾਂਦੀ ਤੇ ਮਾਲੀ ਬਾਗ ਦਾ ਬਾਗ ਉਜਾੜਦਾ ਜੇ। ਉਲਟੀ ਵਾੜ ਹੀ ਖੇਤ ਨੂੰ ਖਾਈ ਜਾਂਦੀ, ਮਾਲੀ ਬਾਗ ਦਾ ਬਾਗ ਉਜਾੜਦਾ ਜੇ। ਸੋ ਬਹੁਤ ਬਹੁਤ ਧੰਨਵਾਦ ਸੰਗਤਾਂ ਦਾ, ਸਿੰਘ ਸਾਹਿਬਾਨਾਂ ਦਾ ਧੰਨਵਾਦ। ਭਾਈ ਸਾਹਿਬ ਭਾਈ ਅਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ, ਜਿਨ੍ਹਾਂ ਦੇ ਸਦਕਾ ਦੋ ਵਾਰੀ।